ਜੀ ਲਓ ਜੀ, ਅਸੀਂ ਅੱਜ ਜਾ ਰਹੇ ਸੀਗੇ ਨਕੋਦਰ ਤੋਂ ਜਲੰਧਰ ਨੂੰ, ਜਿਹੜਾ ਰੋਡ ਜਾਂਦਾ ਨਕੋਦਰ ਤੋਂ ਜਲੰਧਰ ਨੂੰ। ਤੇ ਅਸੀਂ ਗੱਡੀ ਵਿੱਚ ਸੀਗੇ, ਜਿੱਦਾਂ ਆਪਣੀ ਮਸਤੀ ਮਸਤੀ ਵਿੱਚ ਜਾ ਰਹੇ ਸੀਗੇ, ਤਿੰਨ ਜਾਣੇ ਸੀਗੇ। ਤੇ ਸਾਡੇ ਤੋਂ ਹਨਾ ਅਸੀਂ ਜਾਣੀ ਕਿ ਪੰਤਾਲੀ ਕੁ ਦੀ ਸਪੀਡ ਤੇ ਜਾਂਦੇ ਸੀਗੇ, ਹੌਲੀ ਹੌਲੀ ਗੱਲਾਂ ਬਾਤਾਂ ਕਰਦੇ। ਤੇ ਕੋਲ ਦੀ ਇੱਕ ਬੁਲਟ ਮੋਟਰਸਾਈਕਲ ਲੰਘਿਆ ਤੇ ਬਜ਼ੁਰਗ ਕੋਈ ਚਲਾਉਂਦਾ ਸੀਗਾ, ਤੇ ਜਿੱਦਾਂ ਉਹਦੀ ਲੜਕੀ ਉਹਦੇ ਪਿੱਛੇ ਬੈਠੀ ਸੀ, ਜਿੱਦਾਂ ਇੱਦਾਂ ਲੱਗਦਾ ਸੀਗਾ, ਕਿਉਂਕਿ ਉਮਰ ਜਿਹੜੀ ਲੜਕੀ ਸੀਗੀ ਉਹਦੀ ਤਕਰੀਬਨ ਪੱਚੀ ਕੁ ਸਾਲ ਤੋਂ ਪੱਚੀ ਦੇ ਲਾਗੇ ਛਾਗੇ ਹੋਊਗੀ। ਤੇ ਉਹ ਜਿੱਦਾਂ ਪੰਜਾਹ ਕੁ 'ਤੇ ਲੰਘ ਗਿਆ, ਜਿੱਦਾਂ ਪੰਜਾਹ ਪਚਵੰਜਾ ਦੇ ਕੋਲ ਦੀ। ਤੇ ਬਾਅਦ ਵਿੱਚ ਕੀ ਕੀਤਾ, ਤੇ ਉਹਦੇ ਮਗਰ ਮੁੰਡੇ ਲੰਘੇ ਦੋ ਮੋਟਰਸਾਈਕਲ ਦੇ ਉੱਤੇ। ਮੋਟਰਸਾਈਕਲ ਉਹਨਾਂ ਕੋਲ ਸ਼ਾਇਦ ਸਪਲੈਂਡਰ ਸੀਗਾ। ਤੇ ਜਦੋਂ ਮੁੰਡੇ ਲੰਘੇ, ਉਹ ਕਦੇ ਉਹਦੇ ਜਿੱਦਾਂ ਮੂਹਰੇ ਕਰ ਦਿਆ ਕਰਨ ਮੋਟਰਸਾਈਕਲ, ਕਦੇ ਪਿੱਛੇ ਕਰ ਲਿਆ ਕਰਨ, ਕਦੇ ਮੂਹਰੇ ਕਰ ਲਿਆ ਕਰਨ, ਕਦੇ ਪਿੱਛੇ ਕਰ ਲਿਆ ਕਰਨ। ਤੇ ਮੇਰੇ ਨਾਲ ਦਾ ਕਹਿੰਦਾ ਕਹਿੰਦਾ ਉਹ ਦੇਖੋ, ਕਹਿੰਦਾ ਕਿੱਦਾਂ ਕਰਦੇ, ਨਾਲ ਲਾਓ ਮਾੜੀ ਜਿਹੀ ਗੱਡੀ। ਅਸੀਂ ਮਾੜੀ ਜਿਹੀ ਗੱਡੀ ਥੋੜ੍ਹੀ ਜਿਹੀ ਹੋਰ ਤੋਰ ਲਈ, ਜਿੱਦਾਂ ਉਹਨਾਂ ਦੇ ਥੋੜ੍ਹਾ ਜਿਹਾ ਉਹ ਬਜ਼ੁ ਜਿਹੜਾ ਬਜ਼ੁਰਗ ਸੀਗਾ ਬੁਲਟ 'ਤੇ ਜਾਂਦਾ ਅਤੇ ਉਹਦੀ ਲੜਕੀ ਉਹ ਤੋਂ ਥੋੜ੍ਹਾ ਜਿਹਾ ਇੱਦਾਂ ਪਿੱਛੇ ਇੱਦਾਂ ਦੋ ਦੋ ਕਿੱਲਾ ਕਿੱਲਾ ਕੁ ਜਾਣੀ ਕਿ ਕਿੱਲਾ ਡੇਢ ਕੁ ਕਿੱਲਾ ਪਿੱਛੇ ਰੱਖੀ ਅਸੀਂ ਗੱਡੀ। ਅਤੇ ਉਹ ਮੁੰਡਿਆਂ ਦਾ ਜਾਣੀ ਕਿ ਉਹਨਾਂ ਨੇ ਸਾਡੇ ਵੱਲ ਨਹੀਂ ਦੇਖਿਆ ਵੀ ਕੋਈ ਗੱਡੀ ਮਗਰ ਆਉਂਦੀ, ਕਿਉਂਕਿ ਗੱਡੀਆਂ ਹੋਰ ਵੀ ਆਈ ਜਾਂਦੀਆਂ ਸੀ, ਲੰਘੀ ਜਾਂਦੀਆਂ ਸੀਗੀਆਂ। ਅਤੇ ਉਹ ਕਦੇ ਅੱਗੇ ਕਦੇ ਉਹ ਬਜ਼ੁਰਗ ਫਿਰ ਜਦੋਂ ਉਹਨਾਂ ਨੇ ਤਿੰਨ ਚਾਰ ਵਾਰੀ ਇੱਦਾਂ ਕੀਤਾ, ਉਹਨੇ ਇੱਦਾਂ ਪਿੱਛੇ ਮੁੜ ਮੁੜ ਦੇਖਿਆ ਜਦੋਂ ਲੰਘਣ ਲੱਗੇ, ਜਾਣੀ ਕਿ ਇੱਦਾਂ ਲੱਗਿਆ ਉਹ ਪਰੇਸ਼ਾਨ ਜਿਹਾ ਹੋ ਗਿਆ ਜਿੱਦਾਂ ਥੋੜ੍ਹਾ ਜਿਹਾ। ਅਤੇ ਅਸੀਂ ਫਿਰ ਗੱਡੀ ਥੋੜ੍ਹੀ ਜਿਹੀ ਹੋਰ ਤੇਜ਼ ਕਰ ਲਈ, ਅਸੀਂ ਉਹਨਾਂ ਮੁੰਡਿਆਂ ਦੇ ਬਰਾਬਰ ਲਿਜਾ ਕੇ ਲਾ ਤੀ ਗੱਡੀ। ਜਦੋਂ ਉਹਨਾਂ ਨੇ ਸਾਨੂੰ ਦੇਖਿਆ ਅਤੇ ਉਹ ਮੋਟਰਸਾਈਕਲ ਉਹਨਾਂ ਨੇ ਖਿੱਚ ਦਿੱਤਾ ਅਤੇ ਤੇਜ਼ ਕਰਕੇ ਚੱਲ ਗਏ। ਅਤੇ ਬਜ਼ੁਰਗ ਜਿਹੜਾ ਸੀਗਾ ਉਹ ਆਪਣੀ ਲੜਕੀ ਨੂੰ ਲਈ ਜਾਂਦਾ ਸੀ, ਉਹ ਜਿੱਦਾਂ ਫਿਰ ਆਪੋ ਆਪਣੀ ਆਰਾਮ 'ਤੇ ਆਰਾਮ 'ਤੇ ਚੱਲ ਗਿਆ। ਅਸੀਂ ਗੱਡੀ ਹੌਲੀ ਫੇਰ ਕਰ ਲਈ ਅਤੇ ਜਿੱਦਾਂ ਉਹ ਗਾਹਾਂ ਨਿਕਲ ਗਏ ਸੀਗੇ ਬਹੁਤ ਦੂਰ ਕਾਫੀ। ਅਸੀਂ ਬਾਟ ਥੋੜ੍ਹਾ ਕਿੱਦਾਂ ਪੰਜ ਚਾਰ ਕੁ ਕਿਲੋਮੀਟਰ ਇੱਦਾਂ ਮਗਰ ਮਗਰ ਗਏ, ਜਿੱਦਾਂ ਪਤਾ ਲੱਗ ਗਿਆ ਵੀ ਉਹ ਮੁੰਡੇ ਚੱਲ ਗਏ। ਸੋ ਜਿਹੜਾ ਦੇਖੀ ਅਸੀਂ ਇਹ ਘਟਨਾ ਅੱਜ, ਬੜਾ ਮਨ ਦੁਖੀ ਹੋਇਆ। ਅਸੀਂ ਕਿਹਾ ਦੇਖੋ, ਕਿਸੇ ਦੀ ਮਾਂ, ਕਿਸੇ ਦੀ ਭੈਣ, ਕਿਸੇ ਦੀ ਧੀ, ਕੋਈ ਵੀ ਮੋਟਰਸਾਈਕਲ ਮਗਰ ਬੈਠਾ ਆ, ਇੱਦਾਂ ਨਹੀਂ ਕਰਨਾ ਚਾਹੀਦਾ। ਕੱਲ੍ਹ ਨੂੰ ਆਪਣੀ ਵੀ ਮਾਂ ਮੋਟਰਸਾਈਕਲ ਮਗਰ ਬੈਠੀ ਹੋ ਸਕਦੀ ਆ, ਆਪਣੀ ਧੀ ਬੈਠੀ ਹੋ ਸਕਦੀ, ਆਪਣੀ ਵਾਈਫ ਬੈਠੀ ਹੋ ਸਕਦੀ। ਜੇ ਕੋਈ ਹੋਰ ਇੱਦਾਂ ਕਰੇ ਤਾਂ ਫੇਰ ਪਤਾ ਲੱਗੂਗਾ ਵੀ ਕਿਹੜੇ ਭਾਅ ਵਿਕਦੀ ਆ। ਸੋ ਇੱਦਾਂ ਮਗਰ ਮੋਟਰਸਾਈਕਲ ਲਾਉਣ ਨਾਲ ਕੁਛ ਹੱਥ ਪੱਲੇ ਨਹੀਂ ਪੈਂਦਾ ਹੁੰਦਾ। ਇਹ ਸਾਰਾ ਵਹਿਮ ਹੀ ਆ ਵੀ ਅਸੀਂ ਖਰਾ ਨਾਲ ਲਿਜਾ ਕੇ ਖਰਾ ਮੋਟਰਸਾਈਕਲ ਲਾ ਕੇ ਪਤਾ ਨਹੀਂ ਕੀ ਜਿੱਤ ਲੈਣਾ। ਮਿਲਦਾ ਮੁਲਦਾ ਕੌਣ ਨਹੀਂ ਹੁੰਦਾ, ਉਹ ਨੰਬਰ ਡਾਊਨ ਹੀ ਹੁੰਦੇ ਹੁੰਦੇ ਆ। ਅੱਜ ਕੱਲ੍ਹ ਪੜ੍ਹੀਆਂ ਲਿਖੀਆਂ ਲੜਕੀਆਂ ਆ, ਅਗਲੀਆਂ ਸੋਚ ਲੈਂਦੀਆਂ ਵੀ ਪਾਗਲ ਆ ਜਿਹੜੇ ਇੱਦਾਂ ਮਗਰ ਕਮਲਿਆਂ ਵਾਂਗੂ ਸਾਡੇ ਪਰੇਸ਼ਾਨ ਸਾਨੂੰ ਕਰਦੇ ਆ, ਮੇਰਾ ਪੇ ਨਾਲ ਮੋਟਰਸਾਈਕਲ 'ਤੇ ਆ। ਸੋ ਇੱਦਾਂ ਦਿਲ ਕਿਸੇ ਦਾ ਨਹੀਂ ਦੁਖਾਉਣਾ ਚਾਹੀਦਾ। ਜਿਹੜੇ ਮੁੰਡੇ ਚੰਗੇ ਤੋਂ ਚੰਗੇ ਵੀ ਬਹੁਤ ਆ ਦੁਨੀਆ 'ਤੇ, ਪਰ ਜਿਹੜੇ ਥੋੜ੍ਹੇ ਜਿਹੇ ਸ਼ਰਾਰਤੀ ਅਨਸਰ ਆ, ਉਹਨਾਂ ਨੂੰ ਸਮਝਣਾ ਚਾਹੀਦਾ, ਕੱਲ੍ਹ ਨੂੰ ਉਹਨਾਂ 'ਤੇ ਵੀ ਇਹ ਗੱਲ ਬੀਤ ਸਕਦੀ ਆ। ਉਹ ਇੱਦਾਂ ਦਿਲ ਕਿਸੇ ਦਾ ਨਹੀਂ ਦੁਖਾਉਣਾ ਚਾਹੀਦਾ, ਕਿਉਂਕਿ ਆਪਣੇ 'ਤੇ ਲਾ ਕੇ ਗੱਲ ਸੋਚਣੀ ਚਾਹੀਦੀ ਆ। ਜੇ ਆਪਾਂ ਮੋਟਰਸਾਈਕਲ ਦੇ ਉੱਤੇ ਜਾਂਦੇ ਹੋਈਏ, ਮੰਨ ਲਓ ਆਪਣੀ ਵਾਈਫ ਜਾਂ ਆਪਣੀ ਮਾਂ ਜਾਂ ਆਪਣੀ ਭੈਣ ਕੋਈ ਮਗਰ ਬੈਠੀ ਹੋਵੇ ਮੋਟਰਸਾਈਕਲ 'ਤੇ, ਜਿੱਦਾਂ ਕੋਈ ਮਗਰੋਂ ਆਣ ਕੇ ਸ਼ਰਾਰਤੀ ਅਨਸਰ ਕੋਈ ਅੱਤ ਕਰੇ ਜਾਂ ਕਦੇ ਮੋਹਰੇ ਲੰਘੇ ਜਾਂ ਪਿੱਛੇ ਕਰੇ ਜਾਂ ਕੋਈ ਕਮੈਂਟ ਕਰੇ, ਤੇ ਦਿਲ ਬਹੁਤ ਜ਼ਿਆਦਾ ਦੁਖਦਾ, ਕਿਉਂਕਿ ਬੰਦਾ ਇਕੱਲਾ ਹੁੰਦਾ ਆ ਤੇ ਉਹ ਦੋ ਤਿੰਨ ਜਾਣੇ ਹੁੰਦੇ ਆ, ਇੱਦਾਂ ਕੁਛ ਕਹਿ ਨਹੀਂ ਸਕਦਾ ਹੈਗਾ, ਕਿਉਂਕਿ ਵੀ ਕਈ ਤਾਂ ਪੈ ਜਾਂਦੇ ਆ, ਕਿਉਂਕਿ ਦੁਨੀਆ 'ਤੇ ਅੱਥਰੇ ਤੋਂ ਅੱਥਰੇ ਵੀ ਲੋਕ ਬਹੁਤ ਪਏ ਆ। ਉਮਰ ਭਾਵੇਂ ਉਹਨਾਂ ਦੀ ਹੋਈ ਹੁੰਦੀ ਆ, ਪਰ ਉਹ ਸਿੱਧੇ ਹੋ ਜਾਂਦੇ ਆ। ਪਰ ਸਹੀ ਮਾਇਨੇ ਵਿੱਚ ਇੱਦਾਂ ਬਿਲਕੁਲ ਵੀ ਨਹੀਂ ਕਰਨੀ ਚਾਹੀਦੀ। ਜਿਹੜੇ ਕਈ ਇਹ ਕਰਦੇ, ਜਿਹੜੇ ਅੱਜ ਕੱਲ੍ਹ ਦੇ ਸ਼ੋਰ ਆ, ਨਵੇਂ ਉੱਠਦੇ ਆ, ਪੰਦਰਾਂ ਤੋਂ ਲੈ ਕੇ ਅਠਾਰਾਂ ਅਠੂਰਾਂ ਵੀਹ ਬੂਹ ਦੇ ਲਾਗੇ ਛਾਗੇ ਵਾਲੇ, ਜਿਹਨਾਂ ਦਾ ਲਾਇਸੈਂਸ ਵੀ ਨਹੀਂ ਬਣਿਆ ਹੁੰਦਾ, ਉਹ ਇੱਦਾਂ ਦੀ ਮਾੜਾ ਮੋਟਾ ਹਰਕਤ ਕਰ ਦਿੰਦੇ ਆ। ਸੋ ਉਹਨਾਂ ਨੂੰ ਹੀ ਬੇਨਤੀ ਆ ਵੀ ਇੱਦਾਂ ਕਰਨ ਦਾ ਕੋਈ ਫਾਇਦਾ ਨਹੀਂ ਹੈਗਾ, ਕਿਉਂਕਿ ਇੱਦਾਂ ਕੁਛ ਹੱਥ ਪੱਲੇ ਨਹੀਂ ਪੈਂਦਾ ਹੁੰਦਾ, ਐਵੇਂ ਅਗਲੇ ਨੂੰ ਪਰੇਸ਼ਾਨ ਕਰਨਾ। ਤੇ ਬਾਈ ਚਾਂਸ ਕਿਸੇ ਵੇਲੇ ਤੁਹਾਡਾ ਹੀ ਹੋਰ ਪਾਸੇ ਉਹਨਾਂ ਵੱਲ ਧਿਆਨ ਹੋਵੇ, ਕੋਈ ਗੱਡੀ ਇੱਧਰੋਂ ਉੱਧਰੋਂ ਆਣ ਕੇ ਤੁਹਾਡੇ ਵਿੱਚ ਲੱਗ ਜਾਵੇ ਤੇ ਕਿੱਡਾ ਵੱਡਾ ਨੁਕਸਾਨ ਹੋ ਸਕਦਾ। ਤੁਸੀਂ ਵੀ ਮਾਂ ਪਿਓ ਦੇ ਇਕੱਲੇ ਇਕੱਲਾ ਕੋਈ ਹੁੰਦਾ ਆ, ਕੋਈ ਦੋ ਜਾਣੇ ਹੁੰਦੇ ਆ, ਘਰੋਂ ਤਾਂ ਕਹਿ ਕੇ ਜਾਂਦੇ ਆ ਹੋਰ ਕੁਛ, ਕਿਉਂਕਿ ਅੱਜ ਕੱਲ੍ਹ ਮਾਂ ਪਿਓ ਬਾਹਲਾ ਪੁੱਛ ਵੀ ਨਹੀਂ ਸਕਦੇ ਰੋਹਬ ਦੇ ਨਾਲ ਵੀ ਤੁਸੀਂ ਕਿੱਥੇ ਮੋਟਰਸਾਈਕਲ ਲੈ ਕੇ ਚੱਲੇ ਆ। ਘਰੋਂ ਹੋਰ ਕੁਛ ਕਹਿ ਕੇ ਜਾਂਦੇ ਆ, ਜਾਂਦੀ ਜਨਤਾ ਹੋਰ ਪਾਸੇ ਆ। ਸੋ ਜਦੋਂ ਨੁਕਸਾਨ ਹੋ ਜਾਂਦਾ, ਕੋਈ ਜੱਬ ਪੈ ਜਾਂਦਾ, ਫੇਰ ਹੀ ਘਰਦਿਆਂ ਨੂੰ ਪਤਾ ਲੱਗ ਜਾਂਦਾ, ਫੇਰ ਹੀ ਪਤਾ ਲੱਗਦਾ ਵੀ ਸਾਡੇ ਬੱਚੇ ਨਾਲ ਆਹ ਭਾਣਾ ਵਰਤ ਗਿਆ। ਕਿਉਂਕਿ ਅੱਜ ਕੱਲ੍ਹ ਕਹਿਣੇਕਾਰ ਜਾਣੀ ਕਿ ਆਖੇ ਲਾ ਕੇ ਬਹੁਤ ਘੱਟ ਆ ਬੱਚੇ ਜਿਹੜੇ ਆਖੇ ਨਹੀਂ ਲੱਗਦੇ ਆਪਣੇ ਮਾਂ ਪਿਓ ਦੇ। ਸੋ ਮਾਂ ਪਿਓ ਨੂੰ ਚਾਹੀਦਾ ਆ ਵੀ ਮਾੜਾ ਮੋਟਾ ਉਹਨਾਂ ਦੀ ਦੇਖ ਰੇਖ ਕਰਨੀ ਚਾਹੀਦੀ। ਜਦੋਂ ਵੀ ਕਿਤੇ ਮੋਟਰਸਾਈਕਲ ਚੱਕਦੇ ਆ, ਤੁਸੀਂ ਮਾੜਾ ਮੋਟਾ ਪੁੱਛ ਪੜਤਾਲ ਕਰਨੀ ਚਾਹੀਦੀ ਕਿੱਥੇ ਚੱਲੇ ਆ, ਨਹੀਂ ਤਾਂ ਨਾਲ ਜਾਓ, ਨਾਲ ਜਾਣ ਦੀ ਕੋਸ਼ਿਸ਼ ਕਰੋ। ਕੁਛ ਨਹੀਂ ਹੁੰਦਾ, ਇੱਕ ਅੱਧਾ ਇੱਕ ਇੱਕ ਦੋ ਦਿਨ ਗੁੱਸੇ ਹੋ ਵੀ ਜਾਊਗਾ, ਕੋਈ ਬਾਹਲਾ ਵੱਡਾ ਚੱਕਰ ਨਹੀਂ ਹੁੰਦਾ, ਕਿਉਂਕਿ ਰੋਟੀ ਤਾਂ ਮਾਂ ਪਿਓ ਨੇ ਦੇਣੀ ਆ, ਬਾਹਰ ਰੋਟੀ ਨਹੀਂ ਕੋਈ ਦਿੰਦਾ ਹੈਗਾ। ਬਾਹਰ ਸਾਰੇ ਇੱਕ ਅੱਧਾ ਯਾਰੀ ਦੋਸਤੀ ਬਸ ਘੰਟੇ ਡੇਢ ਘੰਟੇ ਦੀ ਹੁੰਦੀ ਆ, ਮੁੜ ਕੇ ਅਗਲੇ ਆਪੋ ਆਪਣੇ ਘਰ ਚੱਲ ਜਾਂਦੇ ਆ। ਸੋ ਆਪਣੇ ਮਾਂ ਪਿਓ ਜਿਹੜੇ ਆ ਉਹਨਾਂ ਨੂੰ ਨਾਲ ਲੈ ਕੇ ਜਾਓ ਜਾਂ ਕਿਤੇ ਜਾਣਾ। ਜਿਹੜੇ ਮਾਂ ਪਿਓ ਆ ਉਹ ਵੀ ਆਪਣੇ ਬੱਚਿਆਂ ਦੀ ਪੁੱਛ ਪੜਤਾਲ ਕਰਨ ਪੂਰੀ ਤਰ੍ਹਾਂ ਵੀ ਕਿੱਥੇ ਚੱਲੇ ਆ, ਕਿਉਂ ਚੱਲੇ ਆ, ਕਿਹਦੇ ਨਾਲ ਚੱਲੇ ਆ, ਕਿਉਂਕਿ ਮਾਹੌਲ ਬਹੁਤ ਜ਼ਿਆਦਾ ਖਰਾਬ ਆ। ਇੱਦਾਂ ਬੱਚੇ ਜਦੋਂ ਨਹੀਂ ਪਤਾ ਲੱਗਦਾ, ਫਿਰ ਜਿੱਦਾਂ ਮੈਂ ਅੱਗੇ ਪਹਿਲਾਂ ਕਿਹਾ ਵੀ ਹੋਰ ਕੋਈ ਗੱਡੀ ਕੋਈ ਆਣ ਕੇ ਵਗੈਰਾ ਸੱਟ ਫੇਟ ਮਾਰ ਦੇਵੇ ਤੇ ਉਹ ਫਿਰ ਜੱਬ ਪੈ ਜਾਂਦਾ ਆ ਮੌਤ ਦਾ ਹੀ, ਕਿਉਂਕਿ ਘਰਦਿਆਂ ਨੂੰ ਤਾਂ ਪਤਾ ਨਹੀਂ ਹੁੰਦਾ ਸਾਡੇ ਬੱਚੇ ਕਿੱਥੇ ਗਏ ਆ। ਸੋ ਤੇ ਬਾਕੀ ਧੰਨਵਾਦ ਸਾਰਿਆਂ ਦਾ। ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਹਰ ਇੱਕ ਮਾਂ ਪਿਓ ਜਿਨ੍ਹਾਂ ਦੇ ਬੱਚੇ ਜਵਾਨ ਹੋ ਰਹੇ ਆ, ਉਹ ਜਦੋਂ ਵੀ ਕਿਤੇ ਜਾਂਦੇ ਆ, ਮਾਂ ਪਿਓ ਉਹਨਾਂ ਨੂੰ ਪੁੱਛਣ ਵੀ ਕਾਕਾ ਕਿੱਥੇ ਗਿਆ ਸੀਗਾ ਜਾਂ ਕਿੱਥੇ ਚੱਲਾ ਆ ਜਾਂ ਕਿਹਦੇ ਨਾਲ ਚੱਲਾ ਆ, ਸਾਨੂੰ ਦੱਸ, ਵੀ ਮੋਟਰਸਾਈਕਲ ਫੇਰ ਮਿਲਣਾ ਆ। ਤੇ ਬਾਕੀ ਧੰਨਵਾਦ ਜੀ ਸਾਰਿਆਂ ਦਾ, ਤੇ ਵਧੀਆ ਜਿਹਾ ਕਰੋ ਕਮੈਂਟ ਤੇ ਲਾਈਕ ਜ਼ਰੂਰ ਵੀਡੀਓ ਨੂੰ ਕਰ ਦਿਆ ਕਰੋ। ਬਾਕੀ ਆਪਾਂ ਮੋਟੀਵੇਸ਼ਨ ਵੀਡੀਓ ਤੁਹਾਨੂੰ ਪਤਾ ਇੱਦਾਂ ਦੀਆਂ ਜਾਣਕਾਰੀ ਵਾਲੀਆਂ ਪਾਉਂਦੇ ਰਹਿੰਦੇ ਆ। ਬਾਕੀ ਧੰਨਵਾਦ ਸਾਰਿਆਂ ਦਾ। ਅਸੀਂ ਤਾਂ ਕਹਿੰਦੇ ਸਾਰੇ ਰਾਜੀ ਖੁਸ਼ੀ ਰਹਿਣ, ਆਪਣੇ ਪਰਿਵਾਰ ਦੇ ਵਿੱਚ ਰਹਿਣ, ਆਪਣੇ ਮਾਂ ਪਿਓ ਕੋਲ ਆਪਣੇ ਬੱਚੇ ਰਹਿਣ, ਬੱਚਿਆਂ ਕੋਲ ਉਹਨਾਂ ਦੇ ਮਾਂ ਪਿਓ ਰਹਿਣ। ਠੀਕ ਹੈ ਜੀ, ਬਾਕੀ ਧੰਨਵਾਦ ਸਾਰਿਆਂ ਦਾ। ਚੜ੍ਹਦੀ ਕਲਾ ਵਿੱਚ ਰਹੋ, ਪਰਮਾਤਮਾ ਸਭ ਨੂੰ ਤੰਦਰੁਸਤੀ ਬਖਸ਼ੇ। ਓਕੇ ਜੀ, ਸਤਿ ਸ੍ਰੀ ਅਕਾਲ।